ਤੈਨੂੰ ਕਿਹਾ ਕਿਸੇ ਨੇ?
ਹਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਅੱਜ ਬਾਈ ਪੱਕੀ ਪਨੀਰੀ ਬੀਜਣ ਲੱਗੇ ਆਪਾਂ। 2 ਦਿਨ ਹੋ ਗਏ ਪਨੀਰੀ ਭਿੰਜੋਈ ਨੂੰ। ਤੇ ਬਾਕੀ ਅੱਜ ਤੂਈਆਂ ਛੱਡੀਆਂ ਵੀ ਐਨ ਪੂਰੀਆਂ ਨੇ। ਹੁਣ ਇੱਧਰ ਪਾਣੀ ਛੱਡਤਾ ਆਪਾਂ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਸੂਰਜ ਵੀ ਢਲਣ ਲੱਗ ਗਿਆ। ਹੁਣ ਇੱਕ ਵਾਰੀ ਭਰ ਦਿੰਦੇ ਆ, ਭਰ ਕੇ ਮਾੜਾ ਜਿਹਾ ਜਿਹੜਾ ਹੈਗਾ ਕਿਤੇ ਫੂਸ ਫਾਸ ਜਿਹਾ ਉਹ ਇਕੱਠਾ ਕਰਕੇ ਆਪਾਂ ਬਾਹਰ ਕੱਢ ਦੂੰਗੇ, ਕਿਉਂਕਿ ਪਰਾਲੀ ਦਾ ਵਿੱਚ ਹੈਗਾ ਏ ਥੋੜ੍ਹਾ ਥੋੜ੍ਹਾ। ਫਿਰ ਆਪਾਂ ਭਰ ਕੇ ਬਾਅਦ 'ਚੋਂ ਦੁਬਾਰਾ ਇੱਕ ਵਾਰੀ ਫੇਰ ਭਰ ਦਾਂਗੇ, ਫਿਰ ਛਿੱਟਾ ਦਊਂਗੇ ਬਾਅਦ 'ਚੋਂ। ਪਾਣੀ ਐਨ ਭੱਜਿਆ ਫਿਰਦਾ। ਲੈਵਲ ਕਰਕੇ ਬਸ ਆਪਾਂ ਨੇ ਵੱਟਾਂ ਪਾਤੀਆਂ ਤੀਆਂ ਹੱਥਾਂ ਵਾਲੇ ਜਿੰਦੇ ਨਾਲ। ਖਾਲ ਆਪਾਂ ਨੇ ਖੋਲਤੀ ਬਣਾਤੀ ਤੀ। ਫਿਰ ਜਿਹੜੀ ਕਿਆਰੀ ਬੀਜਣੀ ਇੰਨੀ ਕੁ ਜਗ੍ਹਾ ਛੱਡ ਗਏ ਹਾਂ, ਫਿਰ ਵੱਟ ਪਾ ਦੇਣੀ ਆਪਾਂ ਨੇ ਗਾਹਾਂ। ਤੇ ਇੱਕ ਵਾਰੀ ਜਿਹੜਾ ਫੂਸ ਜਿਹਾ ਆਪਾਂ ਨੂੰ ਉਹਦਾ ਚੱਕਰ ਆ, ਫੂਸ ਜਿਹਾ ਇਕੱਠਾ ਹੋ ਜਾਵੇ, ਉਹ ਬਾਹਰ ਕੱਢ ਦਾਂਗੇ, ਫਿਰ ਲਾਉਣੇ ਆ ਛਿੱਟਾ। 131 ਬੀਜਣਾ ਆਪਾਂ ਨੇ ਬਈ ਉਰੇ। ਪਿਛਲੀ ਵਾਰੀ ਬੀਜਿਆ ਵਾ ਤਾਂ 31 ਤੇ ਉਹਦਾ ਵਧੀਆ ਰਿਜ਼ਲਟ ਰਿਹਾ। ਬਾਕੀ ਹੁਣ 31 ਉਹ ਮਿਲੇ ਆਪਾਂ ਨੂੰ ਬੀਜ, ਤੇ ਇੱਕ 26 ਨਾਲ ਦਾ ਏ 7299। ਤੇ ਬਾਕੀ ਬਾਈ ਜੇ ਕਿਸੇ ਨੇ ਲਾਇਆ ਹੋਇਆ 7299 ਤਾਂ ਜ਼ਰੂਰ ਦੱਸਿਓ ਆਪਾਂ ਨੂੰ, ਕਿਉਂਕਿ ਆਪਾਂ ਨੇ ਪਹਿਲੀ ਵਾਰੀ ਲਾ ਕੇ ਦੇਖਣਾ। ਬਾਕੀ 26 ਬੀਜਣੀ ਆ, ਇੱਕ ਬਾਸਮਤੀ ਦਾ ਕਿੱਲਾ ਲਾਉਣਾ। ਆ ਫੂਸ ਆ ਗਿਆ, ਹੁਣ ਫੂਸ ਫਾਸ ਆਪਾਂ ਕੱਢ ਦਈਏ ਬਾਹਰ ਇੱਕ ਵਾਰੀ। ਬਾਕੀ ਬਾਈ ਪਨੀਰੀ ਦਾ ਉਦਘਾਟਨ ਹੋ ਗਿਆ ਅੱਜ। ਪੰਮੇ ਬਾਈ ਨੇ ਵੀ ਅੱਜੇ ਬੀਜੀ ਹੈ ਨਾ ਪੰਮੇ ਬਾਈ?
ਮੈਂ ਵੀ ਅੱਜੇ ਬੀਜੀ ਆ।
ਬਸ ਫਿਰ ਤਾਂ ਮੈਨੂੰ ਯਾਦ ਰੱਖਣ ਦੀ ਲੋੜ ਨਹੀਂ ਵੀ ਕਿੰਨੇ ਦਿਨ ਦੀ ਹੋ ਗਈ, ਪੰਮੇ ਨੂੰ ਪੁੱਛ ਲਿਆ ਕਰਨਾ।
ਹਾਂ, ਪੰਮੇ ਦਾ ਟਾਈਮ ਵੀ ਲਿਖ ਲੈਣਾ।
ਟਾਈਮ ਵੀ ਸਮਾਂ ਵੀ ਬਾਈ ਨੋਟ ਕਰ ਲਈ।
ਮੈਂ ਤਾਂ ਸਕਿੰਟ ਲਿਖ ਦੂੰਗਾ।
ਹਾਂ।
ਹੈਂ?
ਉਹ ਕੰਧ 'ਤੇ ਲਿਖਿਆ ਸਾਹਮਣੇ।
ਕਿਹੜੀ ਪਰ?
ਇਹਦੇ ਪਰ, ਜੱਗੇ ਵਾਲੀ ਪਰ।
ਲਪਾਈ ਨਹੀਂ ਕਰਾਈ ਵੀ ਲਿਖਣੀ ਹੋਣੀ ਸਵਾਰ ਕੇ।
ਅੱਜ ਤਾਂ ਥੰਮਲੇ 'ਤੇ ਲਿਖ ਹੋ ਜਾਣੀ, ਲਿਖਦੇ ਤਰੀਕੇ ਨਹੀਂ ਹੋਣੀ।
ਬਾਈ 31 ਬੀਜਤਾ ਬੀਜ।
ਕਿਹੜਾ?
31।
31। 31, 31।
ਅਸੀਂ ਤਾਂ ਸ਼ਾਰਟ ਫਾਰਮ ਵਾਲੇ ਹਾਂ।
ਹਾਂ, 131 ਆ ਬਾਈ, ਉਹ ਨਾ ਇਹਦੀ ਗੱਲਾਂ ਵਿੱਚ ਚਲੇ ਜਾਇਓ।
PR 131।
ਹੈਂ?
PR 131।
ਹਾਂ, PR 100।
ਪੂਰਾ ਨਾਮ ਦੱਸ।
ਉਹ ਤੈਨੂੰ ਮੈਂ ਉਹੀ ਕਹਿਣਾ ਵੀ ਸਾਡੇ ਤਾਂ ਭਾਈ ਸ਼ਾਰਟ ਫਾਰਮ ਜ਼ਿਆਦਾ ਚੱਲਦੀ ਆ।
ਇੰਨੀ ਵੀ ਨਾ ਚਲਾ ਵੀ ਅਗਲਾ ਉਲਝੇ ਜਾਵੇ।
ਪੰਮੇ ਬਾਈ ਵਿਹਲਾ ਹੀ ਖੜਾ, ਜਿਹੜਾ ਬਾਹਰ ਦਾਣੇ ਗਿਰਦੇ ਚੁੱਕ ਲਾ।
ਓਏ ਹਾਏ, ਉਹ ਦੇ
ਤੇਰੀ ਗੱਲ ਸਹੀ ਹੈ।
ਉਹ ਛਿਪ ਗਿਆ ਬਾਈ।
ਤੂੰ ਫੜਾਈ ਕਾਹਤੇ ਆ?
ਹਾਂ,
ਪਹਿਲਾਂ ਛਿੱਤਰ ਤੇਰੇ ਕੋ ਘੁੰਮਣੇ ਵਾਲਾ।
ਬਾਹਰ ਤੇ ਦਿੱਤਾ ਇਹਨੇ ਛੱਟਾ।
ਮੁੱਠੀ ਹੱਥ 'ਚ ਮੇਰੇ ਜਾ ਕੇ ਦੇ, ਮੈਂ ਵੀ ਤਾਂ ਬਾਹਰ ਦੇ ਕੇ ਆਇਆ।
ਨਾ, ਮੈਂ ਵੀ ਬਾਹਰ ਤੇ ਦਿੱਤਾ।
ਮੁੱਠੀ ਛੋਟੀ ਭਰ।
ਸਿੱਖਦਾ ਅਜੇ ਇਹ ਕੰਮ, ਸਿੱਖਦਾ ਕੰਮ ਅਜੇ ਇਹ।
ਉਹ ਹਜੇ ਲਹਿਰਾ ਪੰਮੇ ਬਾਈ, ਲਹਿਰਾ ਯਾਰ, ਐ ਨਾ ਕਰ। ਹਜੇ ਦੋ ਤੇ ਤੋੜੇ ਆ। ਪੰਮੇ ਬਾਈ, ਕੱਖ ਸਪਰੇ ਜਿਹੜੀ ਦਵਾਈ ਹੁੰਦੀ ਆ ਪਿੱਛੇ, ਉਹ ਪਾ ਦਈਏ।
ਹਜੇ ਥੋੜਾ ਪਰਸੋਂ ਚੌਥੇ ਨੂੰ ਪਾਉ।
ਪਰਸੋਂ ਉੱਥੇ ਨੂੰ ਪਾਈ ਜਾ, ਅਗਲਾ ਪਾਣੀ ਲਾਉਂਗਾ।
ਉਹੀ ਕਹਿੰਦਾ ਮੈਂ, ਪੁੜੀ ਵਾਲੀ ਉਹ ਕਿੰਨੀ ਇੱਕ ਪੁੜੀ ਆ, ਉਹ ਇੱਕ ਪਾ ਦੇਵਾਂ ਚ
ਕਿੰਨੇ ਕਿਲੋ ਚ ਪੈਂਦੀ ਦੇਖ ਲਈ ਹੁਣ।
20-25 ਕਿਲੋ ਚ ਪੈਂਦੀ ਆ ਉਹ। ਲਓ ਜੀ, ਛੱਟਾ ਦੇ ਹੋ ਰਿਹਾ, ਬਾਕੀ ਤੁਹਾਨੂੰ ਦਿਖਾਉਣੇ ਆ ਬੀਜ ਗਏ।
ਹਾਂ ਜੀ, ਬਾਕੀ ਹੋਏ ਤੇ ਦਿਖਾਉਣੇ ਲਾਉਂਦੇ
ਹੁਣ ਕੱਲ ਦਿਖਾਉਣੀ, ਹੁਣ ਹੋਏ ਤੇ ਦਿਖਾਉਂਗੇ।
ਡੇ ਸ਼ੁਰੂ ਕਰ ਦੇਣੇ, ਫਸਟ ਡੇ, ਸੈਕੰਡ, ਥਰਡ।
ਹਾਂ,
ਸੀਰੀਜ਼ ਬਣਾ ਦੇਣੀ।
ਠੀਕ ਆ ਜੀ।
ਲਓ ਜੀ, ਕਬੱਡੀ ਦਾ ਮੈਚ ਸ਼ੁਰੂ ਹੋਣ ਲੱਗਿਆ।
ਆਜੋ
ਰੇਡਰ ਉਹ ਖੜ ਜਾ ਬਾਈ, ਟੀਮ ਕਿਹੜੀ ਆ?
ਆਵਾਂ ਜੀ।
ਤਿੰਨ ਤਿੰਨ ਬੰਦੇ, ਤਿੰਨ ਤਿੰਨ ਬੰਦੇ ਆ ਜਾਓ ਭਾਈ।
ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ। ਜਿਹੜੇ ਲੈਣ ਫੜ ਲੋ, ਜਿਹੜੇ ਲੈਣ।
ਫੜ ਲਓ, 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 ਇਹ ਫੜ ਲਓ, ਫੜ ਲਓ। ਟਾਟਾ।
ਚਲੋ ਬਾਈ, ਉਹ ਬਾਈ ਇੱਕ ਜਣਾ ਰੱਖੋ ਯਾਰ, ਦੋ ਫਿਰ
ਆ ਜਾ ਆਇਆ, ਦੁਬਾਰਾ ਆ ਜਾ।
ਕੱਲੇ ਨੂੰ ਕੱਲਾ ਬਾਈ, ਨਾਲੇ
ਕੱਲੇ ਨੂੰ ਕੱਲਾ।
ਰੌਂਡੀ ਕਰਦਾ ਬਾਈ ਇਹ। ਪੁਆਇੰਟ ਤੇਰਾ ਇਹ, ਪੁਆਇੰਟ ਤੇਰਾ ਬਾਈ।
ਪੁਆਇੰਟ ਜਿੱਤ ਗਿਆ।
ਇਹ ਗਲਤ ਕੰਮ ਆ ਤੁਹਾਡਾ ਇਹ। ਇੱਕ ਬੰਦਾ ਹੱਥ ਲਾ ਤਾਂ ਇੱਕ ਬੰਦਾ ਪਾਊਗਾ। ਚੱਲ ਬਾਈ।
ਉਹ ਜੱਗਾ ਸਿੱਧੀ ਬਣਾ ਲੈ ਯਾਰ ਇੱਕ ਆਪਣੇ ਫੋਨ 'ਚ।
ਉਹ ਮੈਂ ਬਣਾ ਨਹੀਂ, ਚੱਲ ਤੂੰ।
ਉਹਨੇ ਬਣਾ ਲੈਣੀ ਆਪਣੀ।
ਉਹ ਸਾਰੇ ਬੰਦੇ ਕਾਹਤੇ ਕਈ ਕਲੈਨ ਤੇ ਖੜੋ ਯਾਰ।
ਇਹਨੂੰ ਆਪ ਟੱਚ ਕਰਨ ਦੋ ਜਿਹਨੂੰ ਕਰਦਾ ਇਹ। ਆਹ ਕੰਮ ਨਾ ਕਰੋ ਤੁਸੀਂ ਬਾਈ, ਇੰਨੇ ਨਾ ਮਗਰ ਭੱਜੋ। ਇਹ ਮੈਂ ਤਾਂ ਦੱਸ ਰੂਲ ਦਾ ਖਿਲਾਫ ਹੈ।
ਉਹ ਫਿਰ ਦੋ ਟੀਮਾਂ ਬਣਾਓ ਯਾਰ, ਇੱਕ ਟੀਮ ਉਧਰ ਬਣਾਓ।
ਚਲ ਹਾਂ, ਆ ਕਰੋ, ਅੱਧੇ ਅੱਧੇ ਹੋ।
ਹਾਂ, ਉਹ ਇੰਨੀ ਕਿੰਨੀ ਕਿ ਤੁਸੀਂ ਕਦੇ ਸਾਨੂੰ 20 ਮਿੰਟ ਦੀ ਬਣਾਉਣੀ ਆ। ਚੱਲ ਆ ਜਾ, ਪੰਜ ਰੇਡਾਂ ਤੁਹਾਨੂੰ ਦੱਸ ਦੱਸ ਦੇਣੀ ਆ।
ਆ ਦੇਖੋ ਕਿਹੜਾ ਉਹਦੇ ਬੁੜੇ ਬੁੜੇ ਵਿੱਚੇ ਕਰਦਾ।
ਆ ਬੁੜਿਆਂ ਨੂੰ ਲੈ ਜਾ।
ਆ ਲੈ ਛੱਡਿਆ ਨਾ
ਜਾਵੇ ਨਾ।
ਏ ਚਾਂਦਾ ਲੰਘ ਗਿਆ, ਇਹ ਗਿਰ ਗਿਆ, ਇਹ ਨੱਪ ਲਿਆ ਬਾਈ।
ਚੱਕਤਾ ਬਾਈ, ਚੱਕਤਾ।
ਚੱਲ ਯਾਰ,
ਆਤੀ ਆਈ ਜਾਂਦੀ।
ਆਹ ਲੈ ਜਾ। ਦੇਖੋ ਜੀ, ਆਏ
ਲੋ ਜੀ।
ਆਇਆ ਵੀ ਆਇਆ।
ਲੱਗ ਬੰਦਾ ਗੱਗਾ ਤੂੰ ਆ।
ਆਇਆ ਓਏ
ਮੈਂ ਆਉਂਦਾ, ਮੈਂ ਕੈਮਰਾ ਬੰਦ ਕਰਕੇ ਆਉਣਾ ਫਿਰ। ਚਲੋ, ਕੈਮਰਾ ਬੰਦ ਕਰਕੇ ਆਉਣਾ, ਕੈਮਰਾ ਬੰਦ ਕਰਕੇ।
ਓ ਬਜ਼ੁਰਗ ਬਜ਼ੁਰਗ ਪਿੱਛੇ ਖੜੇ ਪਏ।
ਰਹਿਣ ਦੇ, ਰਹਿਣ ਦੇ ਬਾਬਾ, ਆਈ ਹਾਰ ਗਏ ਸਾਰੇ ਕੋਸੇ ਬੜੇ ਹੋ ਜੂਗੇ, ਕਿਆ ਹੋ ਜੂਗਾ। ਆਇਆ ਵੀ ਆਇਆ ਅੱਗੇ।
ਫਾਲ ਆ ਜੀ, ਫਾਲ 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 ਫਾਲ।
ਦੋ ਪੈ ਗਏ।
ਨੰਬਰ ਬਾਈ ਜਾਈ ਅੱਗੇ ਦਾ ਪੈ ਗਿਆ।
ਆ ਗਿਆ
ਲੈ ਭਾਈ, ਦਲਵੀਰ ਆਊਗਾ ਹੁਣ।
ਕੜੇ ਨਾਲ ਛੱਤਾ ਦੇਖੋ ਭਾਈ, ਨੁਕਸਾਨ ਵੀ ਹੋ ਸਕਦਾ ਹੈ।
ਲੋ ਜੀ, ਇਹ ਪਲੇਅਰ ਖੇਡਦੇ ਜਿਹੜੀਆਂ ਹੋ ਜਾਂਦੀ ਜੀ, ਇੰਜਰੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਮੈਡੀਕਲ ਸਹਾਇਤਾ ਆਵੇ ਭਾਈ।
ਕੜਾ ਵੱਜਿਆ ਤੁਹਾਡਾ ਕਿਸੇ ਦਾ?
ਨੁਕਸਾਨ ਹੋ ਗਿਆ ਬਾਈ।
ਕੋਈ ਗੱਲ ਨਹੀਂ।
ਕੜੇ ਖੋਲੋ ਯਾਰ।
9 ਵੱਜਿਆ ਹੁਣ, 9 ਨੂੰ ਵੱਜਿਆ। ਉੱਧਰ ਖੜਾ ਟਿੱਕੇ, ਤੂੰ ਨਾ ਜਾ ਕੇ ਜਾ। ਨਹੀਂ ਨਹੀਂ, ਉਹ ਇੱਕ ਬੰਦਾ ਫੱਟੜ ਹੋ ਗਿਆ ਜੀ।
ਚਲੋ।
ਨਹੀਂ ਨਹੀਂ, ਕੁਝ ਨਹੀਂ ਹੋਇਆ।
ਉਹ ਕਰਕੇ ਸਿੱਧੀ ਬਣਾ ਲੈ।
ਲਓ ਜੀ, ਕਹਿੰਦੇ ਰੇਸ ਸ਼ੁਰੂ ਹੋਣ ਨਾਲ ਲੈ ਲੈ।
ਤੇ ਆ ਇੱਧਰ ਪਤਾ ਲੱਗੂਗਾ।
ਰੇਸ ਨਾ ਨਾ, ਹੱਥ ਲਾ ਕੇ ਬਸ ਮੋੜਨਾ ਉੱਥੇ ਤੇ ਉਹ ਐਂਡ ਚ।
ਨਹੀਂ ਨਹੀਂ ਨਹੀਂ,
ਰੋੜਿਆਂ ਪਰੇ।
ਕਦੇ ਪਾਣੀ ਠੀਕ ਆ ਯਾਰ।
ਜਿੱਥੇ ਪਾਣੀ ਖਤਮ ਹੁੰਦਾ ਉਹ ਜਿੱਥੇ।
ਓਏ ਸੁਣ ਲਓ ਗੱਲ, ਜਿੱਥੇ ਤੱਕ ਪਾਣੀ ਆ ਉੱਥੇ ਮੁੜ ਕੇ ਆਉਣਾ।
ਤਾਂ ਹੀ ਇਹ ਲੋਟ ਕਹਿੰਦਾ ਤਾ, ਉਹ ਉੱਥੇ ਤੇ ਮੁੜੇ ਆਉਣਾ ਤਾ।
ਆ ਵੀ ਠੀਕ ਆ, ਆ ਵੀ ਠੀਕ ਆ।
ਉਹ ਡੋਲ।
ਹਾਂ, ਡੋਲ ਕੋਲ, ਉਹ ਉੱਥੇ ਡੋਲ ਤੱਕ। ਲੋ ਜੀ, ਰੇਸ ਕਹਿੰਦੇ ਲੱਗਣ ਲੱਗੀ ਐ। ਲੋ ਜੀ, ਖਿਲਾੜੀਆਂ ਨੂੰ ਦੇਖੋ ਬਾਈ। ਲੋ ਜੀ ਬਾਈ, ਇੱਕ ਦੋ ਉੱਪਰ ਜਾਣਾ ਹੈ ਐਨੇ ਪਰ। ਚੱਲ ਚੱਲ ਬਾਈ, ਚੱਲ ਚੱਲ। ਤੈਨੂੰ ਕੀ ਆ ਕਿਸੇ ਦਾ? ਉਹ ਨਾਲੇ ਵਾਪਸ ਮੁੜਨਾ, ਵਾਪਸ ਉਰੀ ਬਾਈ। ਉਹ ਮੁੜਨਾ ਵਾਪਸ ਨਾਲੇ। ਹਾਂ।
ਇੱਕ, ਦੋ ਯਾਰ।
ਵਾਪਸੀ ਵਾਪਸੀ ਆ।
ਏ ਝਾਂਜਾ ਰਹਿ ਗਿਆ, ਰਹਿ ਗਿਆ ਭਾਈ। ਸਾਹਿਬਜ਼ਾਦਾ ਬਨੇਰਾ ਭਾਈ, ਸਾਹਿਬਜ਼ਾਦਾ ਇੱਕ ਝਾਂਜਾ ਨਹੀਂ, ਝਾਂਜਾ ਦੂਏ ਪਰ, ਜੱਗਾ ਤੀਏ ਪਰ। ਅੱਡਾ ਹਾਂ, ਫਿਰ ਹਾਰ ਗਿਆ ਇਹ। ਨਹੀਂ, ਫਿਰ ਹਾਰ ਗਿਆ ਭਾਈ। ਚਲੋ ਚੌਥੇ ਪਰ ਪੰਮਾ, ਦਲਵੀਰ ਹਲੇ ਮੁੜੇ ਹੀ ਨਹੀਂ।
ਮੈਂ ਕਾਲੇ ਦੇ ਅੱਗੇ ਦਾ ਵੀਡੀਓ 'ਚ ਦੇਖ ਲਈ।
ਉਹ ਤਾਂ ਹੈਗਾ ਦਾ। ਹਾਂਜੀ।
ਸਵਰਗਾਂ ਵਿੱਚ ਪੰਜਾਬ ਨਹੀਂ ਹੋਣਾ। ਆ ਨਜ਼ਾਰੇ ਆ, ਸਾਰੀ ਉਮਰ ਨਹੀਂ ਭੁੱਲਣੇ।
ਉਹ ਉਧਰ ਬਹੁਤ ਉੱਠ ਗਿਆ ਬਹੁਤ।
ਯਾਦਾਂ ਹੀ ਰਹਿ ਗਈਆਂ। ਲਓ ਵੀ ਗਰਮੀ ਕਰਕੇ ਹੁਣ ਹੀਰੇ ਨੂੰ ਦੂਈ ਵਾਰੀ ਨਲਾਉਣ ਲੱਗੇ। ਤੇ ਸਵੇਰੇ ਨਲਾਤਾ ਤਾ, ਸਵੇਰੇ ਨਲਾ ਕੇ ਅੰਦਰ ਬੰਨਤਾ ਤਾ ਉੱਧਰ, ਹੁਣ ਦੂਈ ਵਾਰੀ ਫੇਰ ਨਲਾਉਣ ਲੱਗੇ। ਹੁਣ ਇੱਧਰ ਛੱਡਣਾ ਪਹਿਲਾਂ, ਹੁਣ ਨਲਾ ਕੇ ਛੱਡ ਦੇਣਾ। ਗਰਮੀ ਬਹੁਤ ਆ, ਟੈਂਪਰੇਚਰ 47 ਪਰ ਹੋਇਆ ਹੋਇਆ। ਬਾਕੀ ਹੁਣ ਨਲਾ ਕੇ ਇਹਨੂੰ ਟਰੈਕਟਰ ਵੀ ਧੋਤਾ ਆਪਾਂ ਨੇ। ਤੇ ਖੇਤ ਵਾਹ ਕੇ ਆਉਣੇ ਆ ਹੁਣ, ਇਹਨਾਂ ਨੂੰ ਪਾੜ ਪਾ ਦਈਏ, ਫਿਰ ਆਪਾਂ ਨੇ ਲੈ ਕੇ ਆਉਣੇ ਆ। ਟਰੈਕਟਰ ਨੂੰ ਮਿੱਟੀ ਬਹੁਤ ਚੜੀ ਪਈ ਆ।